ਪਿੰਡ ਪਾਸ਼ਟਾ ਜੈ ਬਾਬਾ ਸਿੱਧ ਚਾਨੋ ਦਰਬਾਰ ਬਾਬਾ ਬੇਰੀ ਮਾਡਲ ਟਾਊਨ ਪਾਸ਼ਟਾ ਵਿਖੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਅਤੇ ਇਲਾਕੇ ਦੇ ਸਹਿਯੋਗ ਨਾਲ ਬਾਬਾ ਸਿੱਧ ਚਾਨੋ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ 20 ਸਤੰਬਰ ਨੂੰ ਸ਼ਰਧਾ ਭਾਵਨਾ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪ੍ਰਬੰਧਕਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਬਾਬਾ ਸਿੱਧ ਚਾਨੋ ਜੀ ਦੇ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਹਨ। ਇਸ ਮੌਕੇ ਪ੍ਰਬੰਧਕਾਂ ਵੱਲੋਂ ਬਾਬਾ ਸਿੱਧ ਚਾਨੋ ਜੀ ਦੇ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ 20 ਸਤੰਬਰ ਨੂੰ ਸਾਲਾਨਾ ਬਾਬਾ ਸਿੱਧ ਚਾਨੋ ਜੀ ਦੇ ਜੋੜ ਮੇਲੇ ਮੌਕੇ ਸਵੇਰੇ 11 ਵਜੇ ਬਾਬਾ ਸਿੱਧ ਚਾਨੋ ਜੀ ਦੀ ਪੂਜਾ ਅਰਚਨਾ ਕੀਤੀ ਜਾਵੇਗੀ। ਉਪਰੰਤ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਜਾਵੇਗੀ। ਉਨ੍ਹਾਂ ਦੱਸਿਆ ਕਿ 20 ਸਤੰਬਰ ਰਾਤ ਨੂੰ ਬਾਬਾ ਸਿੱਧ ਚਾਨੋ ਜੀ ਦੇ ਜੋੜ ਮੇਲੇ ਮੌਕੇ ਬਲਵੀਰ ਗੋਹਾਵਰ ਗੁਰਾਇਆ ਵਾਲੇ, ਸੋਨੀ ਸਾਰਕਾ ਨਕਾਲ ਪਾਰਟੀ ਆਦਿ ਬਾਬਾ ਜੀ ਦੇ ਗੁਣਗਾਨ ਕਰਨਗੇ। ਇਸ ਮੌਕੇ ਕਮਲਦੇਵ ਮੁੱਖ ਸੇਵਾਦਾਰ, ਸਾਈ ਸੁਰਜੀਤ ਸ਼ਾਹ ਈਸਪੁਰ, ਨਸੀਬ ਚੰਦ ਪਾਟਿਆ ਉਰਫ ਜੋਸ਼ੀ, ਪਵਿੱਤਰ ਸਿੰਘ ਬਾਬਾ, ਸਾਈ ਪਿੰਡੀ ਸ਼ਾਹ, ਜਸਵਿੰਦਰਪਾਲ, ਨਰਿੰਦਰ ਸਿੰਘ, ਨਛੱਤਰ ਸਿੰਘ, ਸਾਬੀ, ਸਰਪੰਚ ਕੁਲਵੰਤ ਕੌਰ, ਮੰਗਤ ਰਾਮ, ਮਾਨਵ, ਮਨੂ ਬਾਦਸ਼ਾਹ, ਗੁਰਿੰਦਰ ਗੁਰੀ, ਅਵੀ, ਕਮਲਪ੍ਰੀਤ, ਸੰਦੀਪ ਸਿੰਘ, ਗੋਪੀ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਬਾਬਾ ਸਿੱਧ ਚਾਨੋ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ 20 ਤਰੀਕ 9ਵਾਂ ਮਹੀਨਾ, ਮਾਡਲ ਟਾਊਨ ਪਾਂਸ਼ਟਾ ਨਜ਼ਦੀਕ ਫਗਵਾੜਾ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰੀਕ ਤੇ ਪਹੁੰਚ ਰਹੇ ਕਲਾਕਾਰ ਬਲਵੀਰ ਗਹੌਰੀਆ ਜੀ ਗੁਰਾਇਆਂ ਤੋਂ, ਸੋਨੀ ਸ਼ਾਰਕਾ ਜੀ ਨਕਾਲ ਪਾਰਟੀ। ਇਹ ਜਿਹੜਾ ਮੇਲਾ ਪੂਰੇ ਗ੍ਰਾਮ ਪੰਚਾਇਤ, ਖਾਨਗੀ ਪੰਚਾਇਤ, NRI ਵੀਰਾਂ ਦੇ ਸਹਿਯੋਗ ਦੇ ਨਾਲ ਮਾਡਲ ਟਾਊਨ ਦੀ ਨੌਜਵਾਨ ਸਭਾ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਹੁੰਮ ਹੁਮਾ ਕੇ ਪਹੁੰਚਣ ਤੇ ਗੁਰੂ ਜੀ ਦਾ ਲੰਗਰ ਜਿਹੜਾ ਅਤੁੱਟ ਵਰਤੇਗਾ ਤੇ ਰਾਤ ਨੂੰ ਚਾਹ ਪਕੌੜੇ ਚੱਲਣਗੇ। ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੁੰਦੇ ਹੋਏ ਇਸ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ। ਜੈਕਾਰਾ ਬਾਬੇ ਸਿੱਧ ਚਾਨੋ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਇਹ ਜਿਹੜਾ ਮੇਲਾ ਆ, ਜਿਹੜੀ ਨਕਾਲ ਪਾਰਟੀ ਅਤੇ ਕਵਾਲ ਪਾਰਟੀ ਰਾਤ ਨੂੰ ਹੀ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਦਿਨ ਵੇਲੇ ਗੁਰੂ ਜੀ ਕਾ ਲੰਗਰ ਅਤੁੱਟ ਵਰਤੇਗਾ। ਜੈਕਾਰਾ ਬਾਬੇ ਸਿੱਧ ਚਾਨੋ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ ਬਾਬਾ ਸਿੱਧ ਚਰਨੋ ਜੀ। ਮੈਂ ਕੁਲਵੰਤ ਕੌਰ, ਸਰਪੰਚ ਆਫ ਪਾਂਸ਼ਟਾ।
ਦਰਬਾਰ ਬਾਬਾ ਬੇਰੀ ਸਾਲਾਨਾ ਜੋੜ ਮੇਲਾ ਜੋ ਕਿ ਮਾਡਲ ਟਾਊਨ ਵਿਖੇ ਮਨਾਇਆ ਜਾ ਰਿਹਾ ਹੈ, ਜੇਠੇ ਸ਼ਨੀਵਾਰ 20 ਸਤੰਬਰ 2025 ਨੂੰ ਬੜੀ ਸ਼ਰਧਾ ਤੇ ਧੂਮਧਾਮ ਨਾਲ ਇਹ ਮਨਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਰਹੇ ਕਲਾਕਾਰ ਜਿਹੜੇ ਆ ਬਲਵੀਰ ਗੁਹਾਰੀਆ ਜੀ, ਜਿਹੜੇ ਕਿ ਗੁਰਾਇਆਂ ਤੋਂ ਆ, ਕਵਾਲ ਪਾਰਟੀ, ਤੇ ਸੋਨੀ ਸਾਰਕਾ ਜੀ, ਨਕਾਲ ਪਾਰਟੀ ਹੁਸ਼ਿਆਰਪੁਰ ਤੋਂ। ਮੈਂ ਆਪ ਸਭ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਸ ਮੇਲੇ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਪਹੁੰਚਣਾ, ਸ਼ਰਧਾ ਦੇ ਨਾਲ ਪਹੁੰਚਣਾ ਤੇ ਬਾਬਾ ਸਿੱਧ ਚਾਨੋ ਦੀ ਜਗ੍ਹਾ ਦੇ ਉੱਤੇ ਆਪਣਾ ਮਸਤਕ ਜਿਹੜਾ ਨੀਵਾਂ ਕਰਨਾ। ਬਾਬਾ ਸਭ ਦੀਆਂ ਝੋਲੀਆਂ ਭਰੇ। ਜੈ ਸਿੱਧ ਚਾਨੋ ਜੀ।